ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ, ਸਤਿ ਸ੍ਰੀ ਅਕਾਲ। ਅੱਜ ਦਾ ਲਾਈਵ ਭਰਾਵਾਂ ਦੇ ਲਈ। ਵੀਰੋ, ਸਾਰੇ ਖੇਤੀ ਕਰਦੇ ਆ, ਅਸੀਂ ਵੀ ਖੇਤੀ ਕਰਦੇ ਆ ਆਪਣੀ ਆਪਣੀ। ਨਾ ਮੈਂ ਟੌਰ ਤਾਂ ਹਰੇਕ ਹੀ ਬਣਾਉਂਦਾ ਨਾ, ਪਰ ਟੌਰ ਤਾਂ ਬਣਾਉਂਦੇ ਆ ਸਾਰੇ ਵੀਰ ਮੇਰੇ, ਪਰ ਇੱਕ ਦੂਜੇ ਦੀ ਸਪੋਰਟ ਵੀ ਕਰਿਆ ਕਰੋ ਯਾਰ, ਹੈ ਨਾ। ਹੁਣ ਚਲੋ ਆਹ ਮੋਟਰ ਆ ਸਾਡੇ ਕੋਲ, ਅਸੀਂ ਇੱਥੇ ਗਾਜਰ ਲਾਉਣ ਲੱਗੇ ਆ ਜੀ। ਵਿੱਚ ਝੋਨਾ ਆ, ਆਹ ਗੰਨਾ ਬੀਜਿਆ ਆ ਜੀ। ਟਰੈਕਟਰ ਮਹਾਰਾਜ ਦੀ ਦਇਆ ਨਾਲ ਆਪਣੇ ਕੋਲ ਚਾਰ ਆ ਜੀ, ਦੋ ਆ ਨਵੇਂ ਆ ਤਾਂ ਦੋ ਥੋੜ੍ਹੇ ਜਿਹੇ ਪੁਰਾਣੇ ਆ, ਹੈਗੇ ਤਿੰਨ ਮਹਿੰਦਰੇ, ਇੱਕ ਮੈਸੀ, ਠੀਕ ਹੈ ਜੀ। ਪਰ ਵੀਰੋ ਯਾਰ ਸਪੋਰਟ ਕਰਿਆ ਕਰੋ, ਪਤਾ ਨਹੀਂ ਕੀ ਗੱਲ ਆ, ਬੰਦੇ ਸਕਿੱਪ ਕਰਕੇ ਗਾਂਹ ਲੰਘ ਜਾਂਦੇ ਵੀਡੀਓ ਨੂੰ। ਹੁਣ ਅਸੀਂ ਤਾਂ ਜੱਟ ਜ਼ਿਮੀਂਦਾਰ ਆ, ਇਹੀ ਕੁਝ ਹੀ ਪਾਉਣਾ, ਖੇਤਾਂ 'ਚ ਜਾਣਾ, ਖੇਤਾਂ ਦੀ ਪਾਉਣੀ ਆ, ਟਰੈਕਟਰਾਂ 'ਤੇ ਚੜ੍ਹਨਾ, ਟਰੈਕਟਰਾਂ ਦੀ ਪਾਉਣੀ ਆ ਨਾ। ਵੀਰ ਮੇਰੇ, ਸਾਰਿਆਂ ਦੀ ਸਪੋਰਟ ਕਰਿਆ ਕਰੋ, ਧੰਨਵਾਦ।